ਹਰ ਇੱਕ ਸਾਲ ਦੀ ਤਰ੍ਹਾਂ 1 ਤਰੀਕ ਤੋਂ ਲੈ ਕੇ 6 ਜੂਨ ਤੱਕ ਜਿਹੜਾ ਹੈ ਘੱਲੂਘਾਰਾ ਵੀਕ ਮਨਾਇਆ ਜਾਂਦਾ। ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇੰਟਰਸਟੇਟ ਜਿਹੜੀ ਨਾਕਾਬੰਦੀ ਹੈ ਕੀਤੀ ਗਈ ਹੈ। ਵਿਦਇਨ ਦਾ ਡਿਸਟ੍ਰਿਕਟ ਵੀ ਨਾਕਾਬੰਦੀ ਚੱਲ ਰਹੀ ਹੈ ਔਰ ਜਿਹੜੇ ਇੰਟਰਸਟੇਟ ਜਿਹੜੇ ਨਾਕੇ ਨੇ, ਉੱਥੇ ਵੀ ਜਿਹੜੀ ਹੈ ਚੈਕਿੰਗ ਚੱਲ ਰਹੀ ਹੈ। ਸਾਡੇ ਸ਼ੰਭੂ ਨਾਕਾ ਔਰ ਜਮੀਤਗੜ੍ਹ ਨਾਕਾ, ਦੋ ਨਾਕੇ ਜਿਹੜੇ ਨੇ ਸਾਡੇ ਹਰਿਆਣਾ ਸਟੇਟ ਦੇ ਨਾਲ ਲੱਗਦੇ ਨੇ। ਉੱਥੇ ਅਸੀਂ ਪ੍ਰੋਪਰ 24 ਆਵਰ ਜਿਹੜੀ ਹੈ ਫੋਰਸ ਦੀ ਡਿਪਲੋਇਮੈਂਟ ਕਰਕੇ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਜੋ ਕੋਈ ਇਸ ਸਮੇਂ ਦੌਰਾਨ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਇਸ ਤੋਂ ਇਲਾਵਾ ਸਾਡੇ ਸ਼ੰਭੂ ਰੇਲਵੇ ਸਟੇਸ਼ਨ, ਜਿਹੜਾ ਕਿ ਬਿਲਕੁਲ ਨਜ਼ਦੀਕ ਸਾਡੇ ਜੀਟੀ ਰੋਡ ਤੇ ਪੈਂਦਾ, ਉਹਦੀ ਵੀ ਅਸੀਂ ਪ੍ਰੋਪਰ ਜਿਹੜੀ ਹੈ ਚੈਕਿੰਗ ਵਗੈਰਾ, ਕਿਉਂਕਿ ਅੱਜ 3 ਤਰੀਕ ਹੈ, ਸਿੱਖ ਫਾਰ ਜਸਟਿਸ ਵੱਲੋਂ ਜਿਹੜੀ ਹੈ ਰੇਲ ਰੋਕੋ ਦਾ ਪ੍ਰੋਗਰਾਮ ਦਿੱਤਾ ਗਿਆ ਸੀ, ਉਸ ਚੀਜ਼ ਨੂੰ ਮੱਦੇਨਜ਼ਰ ਉਸ ਦੀ ਵੀ ਅਸੀਂ ਜਿਹੜੀ ਹੈ ਪ੍ਰੋਪਰ ਫੋਰਸ ਵਗੈਰਾ ਲਾ ਕੇ ਜਿਹੜੀ ਹੈ ਸਰਚ ਕਰ ਰਹੇ ਹਾਂ ਔਰ ਜਿਹੜਾ ਮੂਵਮੈਂਟ ਜਿਹੜੀ ਟ੍ਰੇਨਸ ਦੀ ਹੈਗੀ ਹੈ, ਉਹਨੂੰ ਕੰਟੀਨਿਊ ਚੱਲਣ ਦੇ ਵਿੱਚ ਜਿਹੜੀ ਹੈ ਅਸੀਂ ਸਹਾਈ ਹੋ ਰਹੇ ਹਾਂ।